ਪੂਰਾ ਹੈ।
ਉਹ ਸਰ, ਮੈਨੂੰ ਤਾਂ ਘੰਟਾ ਪਹਿਲਾਂ ਪਤਾ ਲੱਗਿਆ ਵੀ ਇੱਥੇ ਅੱਗ ਲੱਗ ਗਈ, ਰਾ- ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ ਬਹੁਤ ਜ਼ਿਆਦਾ। ਮੈਂ ਇਮੀਡੀਏਟਲੀ ਐਸ ਡੀ ਓ ਸਾਹਿਬ ਨੂੰ ਟੈਲੀਫੋਨ ਕਰਕੇ ਬੰਦੇ ਭੇਜ ਕੇ ਠੀਕ ਕਰਵਾਈ ਆ। ਤਾਰ ਮੰਗਾ ਲਈ ਉਹਨਾਂ ਨੇ। ਅੱਜ ਮੀਂਹ ਕਰਕੇ ਸ਼ਾਇਦ ਨਹੀਂ ਚੇਂਜ ਕੀਤੀ ਉਹਨਾਂ ਨੇ, ਕੱਲ੍ਹ ਨੂੰ ਸ਼ਾਇਦ ਚੇਂਜ ਕਰਾ ਦੇਣਗੇ।
ਇਹ ਸਰ ਸੱਤ ਅੱਠ ਦਿਨ ਤੋਂ ਪਰੇਸ਼ਾਨ ਹੋ ਰਹੇ, ਖੱਜਲ ਹੋ ਰਹੇ ਨੇ ਸਮਾਨ।
ਤੇ ਮੈਨੂੰ ਤਾਂ ਜੀ ਅੱਜ ਹੀ ਪਤਾ ਲੱਗਿਆ, ਮੈਨੂੰ ਤਾਂ ਦੱਸਿਆ ਹੀ ਹੋਣਾ। ਮੈਂ ਤਾਂ ਉਹ ਤਰਨੀ ਢਿੱਲੋਂ ਆ ਮੁੰਡਾ, ਉਹਨੇ ਟੈਲੀਫੋਨ ਕੀਤਾ ਵੀ ਇੱਥੇ ਲਾਈਟ ਸਵੇਰ ਦੀ ਬੰਦ ਆ। ਮੈਂ ਤਾਂ
ਜੀ ਸਰ, ਜਿਹੜਾ ਜਿੰਨਾ ਦਾ ਨੁਕਸਾਨ ਹੋਇਆ ਉਹ ਕੌਣ ਭਰਪਾਈ ਕਰੇਗਾ?
ਆਪ ਹੀ ਭਰਨਗੇ ਜੀ, ਬਿਜਲੀ ਬੋਰਡ ਵਾਲੇ ਭਰਨਗੇ ਨੁਕਸਾਨ, ਕਿਉਂ ਨਹੀਂ ਭਰਾਵਾਂਗੇ।
ਅੱਛਾ ਜੀ।
ਉਹਨਾਂ ਤੋਂ ਅੱਗੇ ਟਰਾਂਸਫਾਰਮਰ ਭੰਨ ਗਏ ਸੀ ਸਾਰੇ, ਉਹ ਵੀ ਅਸੀਂ ਉਹਨਾਂ ਤੋਂ ਚੇਂਜ ਕਰਵਾਇਆ। ਬਿਜਲੀ ਬੋਰਡ ਦੀ ਜ਼ਿੰਮੇਵਾਰੀ ਬਣਦੀ ਹੈ। ਦੇਖੋ, ਨੰਗੀਆਂ ਤਾਰਾਂ ਨੇ, ਕੋਈ ਜਵਾਕ ਹੱਥ ਲਾ ਲਵੇ।
ਅੱਛਾ ਜੀ।
ਮੈਂ ਤਾਂ ਐਸ ਡੀ ਓ ਸਾਹਿਬ ਨੂੰ ਜਦੀ ਟੈਲੀਫੋਨ ਕਰਕੇ, ਮੇਰਾ ਖਿਆਲ ਦਸ ਮਿੰਟ 'ਚ ਜੇਈ ਸਾਹਿਬ ਨੂੰ ਆ ਗਏ ਸੀ ਇੱਥੇ, ਠੀਕ ਕਰ ਗਏ ਉਹ, ਚਲੋ ਚਾਲੂ ਕਰ ਗਏ ਲਾਈਟ ਸਾਡੀ।
ਦੇਖੋ ਨਾ ਕਿੰਨੀ ਲਮਕਦੀ ਹੈ, ਕੋਈ ਹੱਥ ਸਾਲਾ ਥੱਲੇ ਉਤਰੇ ਜਾਂਦੇ ਪਲੂ। ਠੀਕ ਹੈ।
ਹੁਣ ਮੈਂ ਐਕਸੀਅਨ ਸਾਹਿਬ ਨਾਲ ਗੱਲ ਕਰਦੇ ਹਾਂ, ਇਹਦੀ ਤਾਰ ਚੇਂਜ ਕਰਾਉਂਦੇ ਹਾਂ ਕੱਲ੍ਹ ਨੂੰ।
ਅ, ਕਿਹੜੀ ਜਗ੍ਹਾ ਸਰ ਇਹ?
ਇਹ ਸਾ- ਮੇਰਾ ਵਾਰਡ ਆ ਇਹ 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 ਦਰਬਾਰਾ ਨਗਰ ਪੈ ਜਾਂਦਾ ਮੁਹੱਲਾ।
ਨਹੀਂ ਨਹੀਂ, ਕਿੱਥੇ ਲੋਕੇਸ਼ਨ? ਠੀਕ ਹੈ ਜੀ।
ਹਾਂਜੀ।
ਲੈ ਇਨਸ਼ਾਅੱਲਾ। ਕੀ ਭਾਜੀ ਹੋਇਆ ਕੀ ਉਰੇ? ਇੱਕ ਦੇਖਿਆ ਜਾਵੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਨਾ ਅ, ਪਟਾਕੇ ਨਿਕਲ ਰਹੇ, ਚੰਗਾੜੇ ਪੈ ਰਹੇ, ਕੀ ਹੋਇਆ?
ਇੱਥੇ ਪਟਾਕਿਆਂ ਦਾ ਤਾਂ ਕੰਮ ਰੋਜ਼ ਦਾ ਹੀ ਹੈ ਅਤੇ ਅੱਜ ਜਾਣੀ ਹੱਦ ਹੋ ਗਈ। ਅੱਜ ਸਟੂਡੈਂਟ ਬੱਚਿਆਂ ਦੀ, ਛੋਟੇ ਬੱਚਿਆਂ ਦੀ ਸਕੂਲ ਵੈਨ ਨਿਕਲੀ, ਤਾਰ ਦੇ ਨਾਲ ਟੱਚ ਕਰਕੇ, ਸ਼ਾਇਦ ਤੁਸੀਂ ਵੀਡੀਓ ਦੇਖੀ ਹੋਵੇ ਉਹ ਵੀ।
ਅੱਛਾ ਜੀ।
ਅਤੇ ਇਸ ਤਰ੍ਹਾਂ ਕਿਸੇ ਦੀ ਵੀ ਜਾਨ ਜਾ ਸਕਦੀ ਹੈ ਬੱਚਿਆਂ ਦੀ। ਹਾਂਜੀ।
ਅੱਛਾ, ਇਹ ਇਹ ਕੀ ਕਾਰਨ ਕੀ ਹੈ ਸਰ ਇਹ?
ਕਾਰਨ ਇਹ, ਅਸੀਂ ਜਾਂਦੇ ਹਾਂ ਉੱਥੇ, ਕਹਿ ਦਿੰਦੇ ਹਾਂ ਕੱਲ੍ਹ ਨੂੰ ਆਉਂਦੇ, ਅੱਜ ਆਉਂਦੇ ਹਾਂ। ਤਾਰ ਮੇਨ ਪ੍ਰੋਬਲਮ ਸਾਰੀ ਤਾਰ ਦੀ ਆ। ਤਾਰ ਦੇਖੋ ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਲੂਜ਼ ਆ, ਗਲੀ ਦੇ ਵਿੱਚ ਲਮਕਦੇ, ਛੋਟੇ ਬੱਚੇ ਦਾ ਵੀ ਹੱਥ ਲੱਗ ਸਕਦਾ ਖੜ੍ਹੇ ਹੋ ਕੇ, ਵੱਡੇ ਬੰਦੇ ਦਾ ਤਾਂ ਸਿਰ ਲੱਗਦਾ ਉਹਦੇ ਵਿੱਚ।
ਅੱਛਾ, ਕਿੱਥੇ ਕਿੱਥੇ ਜਾ ਕੇ ਆਏ ਹੋ ਤੁਸੀਂ, ਤੁਹਾਡਾ ਹੱਲ ਨਹੀਂ ਹੋਇਆ?
ਅਸੀਂ ਜੀ ਦਫ਼ਤਰ ਦੇ ਵਿੱਚ ਅਤੇ ਆਪਣੇ ਇਹ I T I road ਦੇ ਕੋਲ ਆਪਣੇ ਬਿਜਲੀ ਦਫ਼ਤਰ, ਉੱਥੇ ਅਸੀਂ ਐਸ ਡੀ ਓ ਅਤੇ ਜੇ ਈ ਦੋਨਾਂ ਸਰ ਕੋਲ ਜਾ ਕੇ ਆਏ ਹਾਂ।
ਅੱਛਾ, ਕੀ ਕਿਹਾ ਉਹਨਾਂ ਨੇ, ਕੀ ਫ-
ਉਹ ਤਾਂ ਆਪੇ ਕਹਿੰਦੇ ਕਹਿੰਦੇ ਲੋ ਕੁਆਲਿਟੀ ਦੀ ਤਾਰ ਪਾਈ ਹੋਈ ਆ ਅਤੇ ਕਹਿੰਦਾ ਚੇਂਜ ਕਰਦਾ। ਪਿਛਲੇ ਲਾਸਟ ਵੀਕ ਵੀ ਗਏ ਸੀਗੇ, ਉਦੋਂ ਵੀ ਕਹਿੰਦੇ ਐਪਲੀਕੇਸ਼ਨ ਸਾਰੇ ਮੁਹੱਲੇ ਨੇ ਲਿਖ ਕੇ ਦਿੱਤੀ ਸੀਗੀ, ਕਹਿੰਦੇ ਐਪਲੀ ਵੀ ਤਾਰ ਚੇਂਜ ਕਰਾਂਗੇ, ਅਤੇ ਅੱਜ ਵੀ ਜਾ ਕੇ ਆਏ ਹਾਂ, ਅੱਜ ਵੀ ਕਹਿੰਦੇ ਹੁਣ ਕੱਲ੍ਹ ਨੂੰ ਕਰਾਂਗੇ ਉਹਦਾ ਹੱਲ।
ਅੱਛਾ, ਨਹੀਂ ਦੇਖਿਆ ਜਾਵੇ ਕਿਤੇ ਨਾ ਕਿਤੇ ਜਿਹੜੇ ਸਵੇਰੇ ਬੱਚੇ ਸਕੂਲ ਦੀ ਵੈਨ ਲੰਘੀ ਆ, ਬੱਚੇ ਸੀਗੇ ਉਹ 'ਚ, ਬੱਚਿਆਂ ਨੂੰ ਮਰਨ ਦਾ ਖਤਰਾ ਸੀਗਾ।
ਬਿਲਕੁਲ ਜੀ, ਨੜਿਨਵੇਂ ਪਰਸੈਂਟ, ਇੱਕ ਪਰਸੈਂਟ ਰੱਬ ਦੀ ਕਿਰਪਾ ਦੇ ਨਾਲ ਉਹ ਹੋ ਗਏ, ਬਚਾਅ ਹੋ ਗਿਆ ਉਹਨਾਂ ਦਾ, ਨਹੀਂ ਨੜਿਨਵੇਂ ਪਰਸੈਂਟ ਇੱਥੇ ਰਿਸਕ ਵਾਲਾ ਹੀ ਕੰਮ ਹੈ।
ਤੇ ਉਹ ਪਤਾ ਅੱਛਾ, ਦੇਖਿਆ ਜਾਵੇ ਤੇ ਉਰੇ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ? ਕਹਿੰਦੇ ਏਸੀ ਉਸੀ ਖਰਾਬ ਹੋਏ ਕਾਫੀ ਜ਼ਿਆਦਾ।
ਆਹ ਸਾਰੇ ਖੜ੍ਹੇ ਨੇ ਤੁਹਾਡੇ, ਆਹ ਸਾਰੇ ਪ੍ਰੋਬਲਮ ਹੈ।
ਅੱਛਾ, ਸ- ਖਰਾਬ।
ਹਾਂਜੀ
ਤੇ ਹੁਣ ਤੁਸੀਂ ਕੀ ਮੈਡਮ ਸ਼ੀਨਾ ਦਾ ਏਰੀਆ ਹੈਗਾ, ਉਹਨਾਂ ਕੋਲ ਗਏ ਹੋ, ਉਹਨਾਂ ਨੇ ਕੀ ਕਿਹਾ ਉਹਨਾਂ ਨੇ?
ਹਾਂਜੀ। ਨਹੀਂ, ਉਹਨਾਂ ਕੋਲ ਨਹੀਂ ਗਏ, ਆਪਣੇ ਕੌਂਸਲਰ ਸਾਹਿਬ ਖੜੇ ਨੇ ਤੇ ਆਪਣੇ ਅ, ਬਿਜਲੀ ਆਫ- ਦਫ਼ਤਰ ਗਏ ਸੀਗੇ, ਇਹਨਾਂ ਨੇ ਰਿਕੁਐਸਟ ਕੀਤੀ, ਉਹਨਾਂ ਨੇ ਵੀ ਫੋਨ ਕੀਤੇ ਆ ਉੱਥੇ ਤੇ ਹੁਣ ਕੱਲ ਦਾ ਟਾਈਮ ਦਿੱਤਾ ਵਾ, ਕਹਿੰਦੇ ਕੱਲ ਨੂੰ ਤੁਹਾਡੀ ਅ, ਤਾਰ ਚੇਂਜ ਹੋ ਜੂਗੀ।
ਅੱਛਾ ਜੀ। ਅੱਛਾ, ਜਾਨ ਨਾਲ ਖੇਡ ਕੇ ਜਾ ਰਹੇ ਹੋ, ਜਾਨ ਨਾਲ।
ਬਿਲਕੁਲ ਜੀ, ਉਹ ਤੁਹਾਡੇ ਬੰਦ ਕਰਤਾ ਰੋਡ, ਬੱਚਿਆਂ ਦਾ ਅਸੀਂ ਤਾਂ ਸੇਫਟੀ ਦੇਖਣੀ ਹੈ ਜੀ, ਬਿਜਲੀ ਵਾਲੇ ਨੇ ਨੀ ਦੇਖਣੀ।
ਅੱਛਾ।
ਹਾਂਜੀ।
ਠੀਕ।